ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਵਿੱਚ ਗੱਲ ਕਰਦੇ ਆ ਬਰਨਾਲਾ ਤੋਂ ਇੱਕ ਜੋ ਖਬਰ ਆ ਰਹੀ ਹੈ, ਬੜੀ ਦੁਖਦਾਈ ਖਬਰ ਹੈ। ਇੱਕ Mobile Shop ਤੇ ਕੰਮ ਕਰਨ ਵਾਲੀ ਲੜਕੀ ਦੇ ਨਾਲ ਪਿਛਲੇ 1 ਸਾਲ ਤੋਂ ਦੁਸ਼ਕਰਮ ਕਰਨ ਦੀ ਜਿਹੜੀ ਗੱਲ ਹੈ ਸਾਹਮਣੇ ਆ ਰਹੀ ਹੈ। ਦੁਸ਼ਕਰਮ ਕੋਈ ਹੋਰ ਨਹੀਂ, ਇਸ Mobile Shop ਦਾ ਮਾਲਕ ਹੀ ਉਸ ਲੜਕੀ ਦੇ ਨਾਲ ਕਰ ਰਿਹਾ ਸੀਗਾ। ਕੀ ਹੈ ਪੂਰਾ ਮਾਮਲਾ, ਇਹਦੀ ਜਾਣਕਾਰੀ ਲੈਣ ਲਈ ਸਾਡੇ ਨਾਲ ਰਜੇਸ਼ ਕੁਮਾਰ ਜੀ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਕੋਲੋਂ ਪੁੱਛਦੇ ਹਾਂ ਆਪਾਂ ਆਖਿਰਕਾਰ ਇਹ ਪੂਰਾ ਮਾਮਲਾ ਹੈ ਕੀ। ਰਜੇਸ਼ ਜੀ, ਕੀ ਹੈ ਜੀ ਪੂਰਾ ਮਾਮਲਾ ਇਹ?
ਜੀ, ਇਹ ਤਕਰੀਬਨ ਅੱਜ ਤੋਂ 1 ਸਾਲ ਪਹਿਲਾਂ ਦੀ ਗੱਲ ਹੈ। ਲੜਕੀ ਇਸ ਜੋ ਕਰਨ ਗੋਇਲ ਹੈਗਾ, ਜੋ ਬਰਨਾਲਾ ਰਵੀ ਵੀਡੀਓਜ਼ ਦੇ ਬੜੀ ਮਸ਼ਹੂਰ ਦੁਕਾਨ ਹੈ ਮੋਬਾਈਲਾਂ ਦੇ, ਉਹਨੇ ਦੁਕਾਨ ਤੇ ਰੀਚਾਰਜ ਕਰਵਾਉਣ ਦੀ ਇਸ ਦੌਰਾਨ ਲੜਕੇ ਨੇ ਲੜਕੀ ਦੀ ਕੋਈ ਆਪੱਤੀਜਨਕ ਫੋਟੋ ਲੈ ਲਈ, ਜਿਸ ਤੋਂ ਬਾਅਦ ਕਿ ਉਸ ਫੋਟੋ ਦੇ ਬਿਹਾਫ ਤੇ ਆਰੋਪੀ ਕਰਨ ਗੋਇਲ ਪਿਛਲੇ 1 ਸਾਲ ਤੋਂ ਲੜਕੀ ਦਾ ਸਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀਗਾ।
ਜੀ ਜੀ
ਔਰ ਇਸ ਲੜਕੀ ਦੀ 1 ਮਹੀਨਾ ਪਹਿਲਾਂ ਇਸਦੀ ਮਦਰ ਦੀ ਡੈਥ ਹੋ ਗਈ ਸੀ, ਜਿਸ ਤੋਂ ਬਾਅਦ ਕਿ ਇਹ ਲੜਕੀ ਦਾ ਵਿਆਹ ਜੋ ਪੱਕਾ ਕੀਤਾ ਗਿਆ ਸੀ ਔਰ ਬੀਤੇ ਕੱਲ੍ਹ ਇਸ ਕੁੜੀ ਦਾ ਵਿਆਹ ਸੀਗਾ।
ਜੀ
ਲੇਕਿਨ ਉਸ ਤੋਂ ਪਹਿਲਾਂ ਹੀ ਆਰੋਪੀ ਕਰਨ ਗੋਇਲ ਨੇ ਉਸ ਦੀਆਂ ਜੋ ਅਸ਼ਲੀਲ ਵੀਡੀਓ ਔਰ ਅਸ਼ਲੀਲ ਜੋ ਫੋਟੋਆਂ ਸੀਗੀਆਂ ਉਹ ਲੜਕੀ ਦੇ ਹੋਣ ਵਾਲੇ ਪਤੀ ਨੂੰ ਭੇਜ ਦਿੱਤੇ, ਜਿਸ ਤੋਂ ਬਾਅਦ ਕਿ ਲੜਕੀ ਦਾ ਜੋ ਵਿਆਹ ਸੀ ਉਹ ਵੀ ਟੁੱਟ ਗਿਆ ਹੈਗਾ।
ਜੀ।
ਜੀ
ਇਸ ਦੇ ਉੱਪਰ ਲੜਕੀ ਦੇ ਪਰਿਵਾਰ ਵਾਲਿਆਂ ਦਾ ਕੀ ਕਹਿਣਾ ਹੈਗਾ ਕਿ ਇਹ ਜਿਹੜਾ ਕਰਨ ਗੋਇਲ ਤੁਸੀਂ ਦੱਸ ਰਹੇ ਹੋ Mobile Shop ਦਾ ਮਾਲਿਕ ਹੈ, ਇਸ ਤੋਂ ਪਹਿਲਾਂ ਵੀ ਕਿਤੇ ਇਹਨੇ ਤੰਗ ਪਰੇਸ਼ਾਨ ਕੀਤਾ ਲੜਕੀ ਨੂੰ ਕਦੀ?
ਜੀ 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 ਬਿਲਕੁਲ, ਉਹਨਾਂ ਨੇ ਕਿਹਾ ਦੱਸਿਆ ਇਸ ਗੱਲ ਵਾਸਤੇ ਕਿ ਲੜਕੀ ਦੀਆਂ ਜੋ ਅਸ਼ਲੀਲ ਵੀਡੀਓਜ਼ ਔਰ ਫੋਟੋ ਦੇ ਦਮ ਤੇ ਪਿਛਲੇ 1 ਸਾਲ ਤੋਂ ਲੜਕੀ ਨੂੰ ਲਗਾਤਾਰ ਪਰੇਸ਼ਾਨ ਕਰ ਰਿਹਾ ਸੀ ਔਰ ਉਹਦਾ ਰੱਜ ਕੇ ਜੋ ਸਰੀਰਕ ਸ਼ੋਸ਼ਣ ਕਰ ਰਿਹਾ ਸੀਗਾ ਔਰ ਉਸ ਨੂੰ ਲਗਾਤਾਰ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦਾ ਆ ਰਿਹਾ ਸੀਗਾ।
ਜੀ
ਜੀ
ਜੀ। ਜੇ ਅਸੀਂ ਗੱਲ ਕਰਦੇ ਆ, ਇਹ ਪੀੜਤ ਦਾ ਪੱਖ ਹੋ ਗਿਆ, ਪੀੜਤਾ ਦਾ ਪੱਖ ਹੋ ਗਿਆ ਕਿ ਤੰਗ ਕਰ ਰਹੇ ਸੀ 1 ਸਾਲ ਤੋਂ, ਤੇ ਹੁਣ ਲੜਕੀ ਦੇ ਬਿਆਨਾਂ ਦੇ ਉੱਪਰ ਪੁਲਿਸ ਨੇ ਜੋ ਮਾਮਲਾ ਦਰਜ ਕੀਤਾ, ਉਸ ਤੋਂ ਬਾਅਦ ਲੜਕੀ ਦਾ ਮੈਡੀਕਲ ਵੀ ਕਰਾਇਆ ਗਿਆ।
ਜੀ ਜੀ ਬਿਲਕੁਲ, ਮੈਡੀਕਲ ਕਰਵਾਇਆ ਗਿਆ ਔਰ ਪੁਲਿਸ ਨੇ 376 ਈ ਦੇ ਜੋ ਅੰਡਰ ਹੈ ਕਾਰਵਾਈ ਅਮਲ ਚ ਲਿਆਂਦੀ ਹੈ ਔਰ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਔਰ ਜੋ ਰੇਡ ਹੈ ਪੁਲਿਸ ਪਾਰਟੀ ਦਿੱਲੀ ਕਰ ਰਹੀ ਹੈ, ਲੇਕਿਨ ਆਰੋਪੀ ਹੈ ਜਿਹੜਾ ਉਹ ਮੌਕੇ ਤੋਂ ਫਰਾਰ ਹੈ।
ਜੀ।
ਜੀ
ਜੇ ਅਸੀਂ ਗੱਲ ਕਰਦੇ ਹਾਂ, ਆਰੋਪੀ ਮੌਕੇ ਤੋਂ ਫਰਾਰ ਹੈ, ਲੇਕਿਨ ਆਰੋਪੀ ਦਾ ਜਿਹੜਾ ਕਾਰੋਬਾਰ ਹੈ ਉਸੇ ਤਰ੍ਹਾਂ ਚੱਲ ਰਿਹਾ ਜਾਂ ਉਹ ਵੀ ਬੰਦ ਹੋ ਗਿਆ?
ਜੀ ਜੀ ਬਿਲਕੁਲ, ਉਸ ਦਾ ਜੋ ਕਾਰੋਬਾਰ ਹੈ, ਜੋ ਉਸਦੀ ਦੁਕਾਨ ਹੈ, ਉਹ ਉਸੇ ਤਰ੍ਹਾਂ ਬਦਸਤੂਰ ਜੋ ਉੱਥੇ ਖੁੱਲੀ ਵੀ ਹੈਗੀ ਹੈ ਔਰ ਉਸਦਾ ਪਿਤਾ ਹੈ, ਉਸਦੇ ਪਿਤਾ ਜੀ ਨੇ ਜੋ ਉਹ ਵੀ ਉੱਥੇ ਦੁਕਾਨ ਤੇ ਬੈਠ ਰਹੇ ਹੈਗੇ, ਲੇਕਿਨ ਆਰੋਪੀ ਹੈ ਜਿਹੜਾ ਉਹ ਹਲੇ ਤੱਕ ਜੋ ਫਰਾਰ ਦੱਸਿਆ ਜਾ ਰਿਹਾ ਹੈ। ਜੀ।
ਜੀ ਜੀ ਜੀ। ਤੇ ਪੁਲਿਸ ਦਾ ਇਸ ਮਾਮਲੇ 'ਚ ਕੀ ਕਹਿਣਾ ਕਿ ਕਦੋਂ ਤੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ?
ਪੁਲਿਸ ਦਾ ਕਹਿਣਾ ਕਿ ਉਸ ਆਰੋਪੀ ਦੀ ਜੋ ਭਾਲ ਹੈ ਜੋ ਬੜੀ ਸ਼ਿੱਦਤ ਨਾਲ ਕੀਤੀ ਜਾ ਰਹੀ ਹੈ, ਜਲਦ ਤੋਂ ਜਲਦ ਹੈ ਜੋ ਆਰੋਪੀ ਨੂੰ ਕਾਬੂ ਕਰ ਲਿਆ ਜਾਏਗਾ। ਜੀ।
ਜੀ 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 ਜੀ। ਸੋ ਧੰਨਵਾਦ ਰਜੇਸ਼ ਜੀ, ਤੁਸੀਂ ਸਾਨੂੰ ਪੂਰੀ ਜਾਣਕਾਰੀ ਦਿੱਤੀ। ਸੋ ਇਸ ਸੰਦਰਭ ਦੇ ਵਿੱਚ ਰਜੇਸ਼ ਕੁਮਾਰ ਜੀ ਨੇ ਪੁਲਿਸ ਅਧਿਕਾਰੀ ਸੁਖਜਿੰਦਰ ਸਿੰਘ ਜੀ ਨਾਲ ਜੋ ਗੱਲਬਾਤ ਕੀਤੀ ਹੈ, ਤੁਸੀਂ ਉਹ ਵੀ ਸੁਣ ਸਕਦੇ ਹੋ ਕਿ ਇਹ ਜੋ ਪੂਰਾ ਮਾਮਲਾ ਹੈ ਆਖਿਰਕਾਰ ਕੀ ਹੈ ਤੇ ਪੁਲਿਸ ਇਸ ਦੇ ਉੱਪਰ ਕਦੋਂ ਤੱਕ ਕਾਰਵਾਈ ਕਰੇਗੀ।
ਇਹਦੇ ਵਿੱਚ ਨਾ ਸਵਾਤੀ ਗੋਇਲ, ਸਵਾਤੀ ਵਾਲਾ ਨਾਂ ਦੀ ਲੜਕੀ ਨੇ ਐਪਲੀਕੇਸ਼ਨ ਦਿੱਤੀ ਸੀ ਵੀ ਕਰਨ ਨਾਂ ਦਾ ਗੋਇਲ ਮੇਰੇ ਨਾਲ ਇੱਕ ਸਾਲ ਤੋਂ ਝਾਂਸਾ ਦੇ ਕੇ ਮੇਰੇ ਨਾਲ ਸੰਬੰਧ ਬਣਾ ਰਿਹਾ ਸੀ, ਮੇਰਾ ਬਲਾਤਕਾਰ ਕਰ ਰਿਹਾ ਸੀ, ਜਿਹਦੇ ਵਿੱਚ ਆਪਾਂ 376 ਦੇ ਤਹਿਤ ਪਰਚਾ ਦਰਜ ਕਰਤਾ।
ਤੇ ਸਰ, ਗ੍ਰਿਫਤਾਰੀ ਹੋ ਗਈ ਹੈ ਆਰੋਪੀ ਦੀ?
ਹਾਂ, ਰੇਡਾਂ ਕੀਤੀਆਂ ਜਾ ਰਹੀਆਂ ਨੇ, ਦੋਸ਼ੀ ਭੱਜੇ ਹੋਏ ਨੇ।
ਫਰਾਰ ਹੈ ਜੀ ਦੋਸ਼ੀ?
ਦੋਸ਼ੀ ਫਰਾਰ ਹੈ। ਹੰਡਿਆਇਆ ਰੋਡ, ਬਰਨਾਲਾ।
ਔਰ ਜਿਹੜੀ ਦੁਕਾਨ ਹੈ, ਇਹ ਕਿੱਥੇ ਜੇ ਹੈ?
ਇਹ ਜਿਹੜੀ ਇਹਦੀ ਮੋਬਾਈਲਾਂ ਦੀ ਦੁਕਾਨ ਆ, ਇਹ ਥਾਣਾ ਸਿਟੀ ਵਨ ਦੀ ਬੈਕ ਸਾਈਡ ਹੈ।
ਪਾਰਟੀਕੂਲਰ ਨਾਮ ਤੋਂ ਉੱਪਰ ਹੈ?
ਪਾਰਟੀਕੂਲਰ ਨਾਂ ਨਹੀਂ ਪਤਾ।
ਕੀ ਮਾਮਲਾ ਦਰਜ ਕੀਤਾ ਗਿਆ ਸਰ?
ਇਹਦੇ ਵਿੱਚ ਆਪਾਂ 376 ਦੇ ਤਹਿਤ ਪਰਚਾ ਦਰਜ ਕਰਤਾ ਕਰਨ ਗੋਇਲ ਨਾਂ ਦੋਸ਼ੀ 'ਤੇ।
ਪੁਲਿਸ ਵੱਲੋਂ ਕੀ ਕਾਰਵਾਈ ਹੋਊਗੀ ਅੱਗੇ ਜੀ?
ਇਹਦੇ ਵਿੱਚ ਦੋਸ਼ੀ ਨੂੰ ਫੜ ਕੇ ਉਹਦੀ ਅਰੈਸਟ ਪਾਈ ਜਾਊਗੀ, ਦੋਸ਼ੀ ਨੂੰ ਛੇਤੀ ਛੇਤੀ ਅਰੈਸਟ ਕੀਤਾ ਜਾਊ।
ਸੋ ਇਹ ਦਿਲ ਦਹਿਲਾਉਣ ਵਾਲੀ, ਦਿਲ ਨੂੰ ਦੁਖੀ ਕਰਨ ਵਾਲੀ ਖਬਰ ਸੀ ਕਿ ਇੱਕ ਲੜਕੀ ਨੂੰ ਅਸ਼ਲੀਲ ਫੋਟੋਆਂ ਤੇ ਵੀਡੀਓ ਦੇ ਬਿਹਾਫ ਤੇ ਪਿਛਲੇ ਇੱਕ ਸਾਲ ਤੋਂ ਇੱਕ ਕਰਨ ਗੋਇਲ ਨਾਮ ਦਾ ਜੋ ਵਿਅਕਤੀ ਹੈ, mobile shop ਇੱਥੇ ਚਲਾ ਰਿਹਾ ਸੀਗਾ, ਉਹ ਤੰਗ ਪਰੇਸ਼ਾਨ ਵੀ ਕਰ ਰਿਹਾ ਸੀਗਾ ਤੇ ਹਾਲ ਹੀ ਦੇ ਵਿੱਚ ਉਸ ਲੜਕੀ ਦਾ ਵਿਆਹ ਰੱਖਿਆ ਗਿਆ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਉਸ ਲੜਕੀ ਦੇ ਵਿਆਹ ਵਾਲੇ ਘਰ ਤੱਕ ਉਹ ਅਸ਼ਲੀਲ ਫੋਟੋ ਤੇ ਵੀਡੀਓ ਇਸਨੇ ਭੇਜ ਦਿੱਤੇ, ਜਿਸ ਕਾਰਨ ਇਸ ਲੜਕੀ ਦਾ ਵਿਆਹ ਵੀ ਟੁੱਟ ਗਿਆ। ਉਸ ਤੋਂ ਬਾਅਦ ਲੜਕੀ ਨੇ ਹਿੰਮਤ ਕਰਕੇ ਇਸ ਦੇ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਾਈ, ਜਿਸ ਤੋਂ ਬਾਅਦ ਪੁਲਿਸ ਹੁਣ ਹਰਕਤ ਵਿੱਚ ਆਈ ਹੈ, ਲੇਕਿਨ ਹਾਲੇ ਤੱਕ ਆਰੋਪੀ ਜੋ ਹੈ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਸੋ ਇਸ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ Aone Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।